ਇਲیکشن ਦੇ ਵਿੱਚ ਜਿਸ ਤਰੀਕੇ ਦਾ ਮਾਹੌਲ ਪੰਜਾਬ ਦੀ ਮੌਜੂਦਾ ਸਰਕਾਰ ਨੇ ਬਣਾਇਆ ਮਾਰ ਧਾਰ ਤੋਂ ਲੈ ਕੇ ਕਾਨੂੰਨ ਜਿਸ ਤਰੀਕੇ ਨਾਲ ਸਾਰੇ ਛਿੱਕੇ ਤੇ ਚੰਕ ਕੇ ਆਪਣੇ ਚਿਹਤਿਆਂ ਨੂੰ ਆਪਣੇ ਮਨਪਸੰਦ ਲੋਕਾਂ ਨੂੰ ਸਰਪੰਚ ਬਣਾਉਣ ਵਾਸਤੇ ਜਿਸ ਤਰੀਕੇ ਦੀਆਂ ਕਾਰਵਾਈਆਂ ਸਰਕਾਰ ਤੇ ਸਰਕਾਰ ਦੇ ਨੁਮਾਇਦਿਆਂ ਨੇ ਕੀਤੀਆਂ ਉਹ ਬੇਹਦ ਦੁਖਦਾਈ ਤੇ ਮਨ ਭਾਗੀਆਂ ਨੇ ਕਈ ਕੇਸ ਸਾਡੇ ਸਾਹਮਣੇ ਐਸੇ ਆਏ ਨੇ ਜਿਨ੍ਹਾਂ ਪਿੰਡਾਂ ਦੇ ਵਿੱਚ ਪੰਚਾਇਤੀ ਜ਼ਮੀਨਾਂ ਹੀ ਨਹੀਂ ਹੈਗੀਆਂ ਉਹਨੇ ਪਿੰਡਾਂ ਦੇ ਵਿੱਚ ਕਹਿੰਦੇ ਆ ਵੀ ਇਹ ਤਾਂ ਪੰਚਾਇਤੀ ਜ਼ਮੀਨ ਤੇ ਕਬਜ਼ਾ ਬੰਦੇ ਨੇ। ਕਈ ਕੇਸ ਸਾਡੇ ਕੋਲੇ ਐਸੇ ਆਏ ਨੇ ਜਿਨ੍ਹਾਂ ਦੇ ਕੋਲੇ ਆਪਣੀ ਜ਼ਮੀਨ ਹੀ ਨਹੀਂ ਵਿਚਾਰਿਆਂ ਕੋਲੇ, ਆਪਦੀ ਜ਼ਮੀਨ ਵੀ ਨਹੀਂ। ਉਹਨਾਂ ਨੂੰ ਕਹਿੰਦੇ ਆ ਇਹਨਾਂ ਦੀ ਪੰਚਾਇਤੀ ਜ਼ਮੀਨਾਂ ਤੇ ਕਬਜ਼ੇ ਆ। ਹੁਣ ਜਿਹੜੇ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਆ, ਉਹ ਨਾ ਧਰਤੀ ਚੋਂ ਨਿਕਲਿਆ ਨਾ ਅਸਮਾਨ ਤੋਂ ਡਿਗੇ ਆ। ਉਹ ਜਾਂ ਅਕਾਲੀ ਦਲ ਚੋਂ ਆਏ ਨੇ ਜਾਂ ਕਾਂਗਰਸ ਚੋਂ ਆਏ ਨੇ, ਉਹੀ ਨੇ ਜਿਹੜੇ ਆਮ ਆਦਮੀ ਪਾਰਟੀ ਵਾਲੇ ਪੁਰਾਣੇ ਸੀ ਵਿਚਾਰੇ, ਇੰਦਰਜੀ ਸੰਧੂ ਵਰਗੇ ਜਿਹੜੇ ਲੱਗੇ ਹੋਏ ਨੇ। ਉਹਨਾਂ ਨੂੰ ਤਾਂ ਉਹਦਾ ਰੁੰਦੇ ਫਿਰਦੇ ਨੇ ਇਹ ਜਿਹੜੇ ਐਮਐਲਏ ਬਣੇ ਨੇ ਵਿਧਾਇਕ ਬਣੇ ਨੇ ਸਾਰੇ ਉਹੀ ਨੇ ਵੀ ਪਿੰਡ ਤੇ ਜੇ ਤੁਸੀਂ ਇਹ ਲਾਗੂ ਕਰੋਗੇ ਨਾ ਪਿੰਡ ਦੀ ਇਕਾਈ ਤੇ ਪੜਿਆ ਲਿਖਿਆ ਸਰਪੰਚ ਇਹ ਇੱਥੋਂ ਨਾ ਸ਼ੁਰੂ ਕਰੋ ਤੁਸੀਂ ਮੁੱਖ ਮੰਤਰੀ ਤੋਂ ਸ਼ੁਰੂ ਕਰੋ ਵੀ ਸੂਬੇ ਦਾ ਮੁੱਖ ਮੰਤਰੀ ਪੜਿਆ ਲਿਖਿਆ ਹੋਵੇ ਮੰਤਰੀਆਂ ਦੀ ਇਹ ਕੁਆਲਿਫਿਕੇਸ਼ਨ ਹੋਵੇ ਹੁਣ ਮੰਤਰੀ ਅਨਪੜ੍ਹ ਹੋਣ 10ਵੀਂ ਫੇਲ ਹੋਣ ਐਮਐਲਏ 10ਵੀਂ ਫੇਲ ਹੋਣ ਸਰਪੰਚ ਤੁਸੀਂ ਕਹੋਗੇ ਗ੍ਰੈਜੂਏਟ ਹੋਵੇ ਇਹ ਨਹੀਂ ਨਾ ਤੁਸੀਂ ਆਪਣੇ ਤੇ ਲਾਗੂ ਕਰੋ ਪਹਿਲਾਂ ਇਹ ਲੋਕੋ ਪਹਿਲਾ ਤਾਂ ਤੁਹਾਡਾ ਸਾਰਿਆਂ ਦਾ ਧੰਨਵਾਦ ਤੇ ਮੈਂ ਅੱਜ ਜਦੋਂ ਸਾਰੀਆਂ ਥਾਵਾਂ ਤੋਂ ਤਕਰੀਬਨ ਉਮੀਦਾਂ ਪ੍ਰਸ਼ਾਸਨਿਕ ਸਿਸਟਮ ਕੋਲੋਂ ਖਤਮ ਹੋ ਚੁੱਕੀਆਂ ਉਦੋਂ ਮੀਡੀਆ ਦੇ ਉੱਤੇ ਸਾਨੂੰ ਇੱਕ ਬਹੁਤ ਵੱਡੀ ਆਸ ਆ ਉਸੇ ਆਸ ਦੇ ਨਜ਼ਰੀਏ ਨਾਲ ਮੈਂ ਤੁਹਾਨੂੰ ਅੱਜ ਕਾਲ ਕੀਤੀ ਆ ਵੀ ਤੁਸੀਂ ਪੰਜਾਬ ਦੇ ਲੋਕਾਂ ਦੀ ਗੱਲ ਆ ਜਿਹੜੀ ਪੰਜਾਬ ਉਹ ਸੂਬਾ ਜਿਸ ਸੂਬੇ ਨੂੰ ਸਿਹਰਾ ਜਾਂਦਾ ਵੀ ਇਹ ਦੇਸ਼ ਦੇ ਵਿੱਚ ਲੋਕ ਰਾਜ ਲੈ ਕੇ ਆਇਆ ਤੇ ਅੱਜ ਇਸ ਸੂਬੇ ਦੀ ਜਿਹੜੀ ਲੋਕ ਰਾਜ ਦੀ ਪਹਿਲੀ ਕੜੀ ਹੁੰਦੀ ਆ ਪੰਚਾਇਤੀ ਇਲੈਕਸ਼ਨਸ ਉਹ elections ਦੇ ਵਿੱਚ ਜਿਸ ਤਰੀਕੇ ਦਾ ਮਾਹੌਲ ਪੰਜਾਬ ਦੀ ਮੌਜੂਦਾ ਸਰਕਾਰ ਨੇ ਬਣਾਇਆ ਮਾਰ ਧਾਰ ਤੋਂ ਲੈ ਕੇ ਕਾਨੂੰਨ ਜਿਸ ਤਰੀਕੇ ਨਾਲ ਸਾਰੇ ਛਿੱਕੇ ਤੇ ਚੰਕ ਕੇ ਆਪਣੇ ਚਾਹੇਤਿਆਂ ਨੂੰ ਆਪਣੇ ਮਨਪਸੰਦ ਲੋਕਾਂ ਨੂੰ ਸਰਪੰਚ ਬਣਾਉਣ ਵਾਸਤੇ ਜਿਸ ਤਰੀਕੇ ਦੀਆਂ ਕਾਰਵਾਈਆਂ ਸਰਕਾਰ ਤੇ ਸਰਕਾਰ ਦੇ ਨੁਮਾਇਦਿਆਂ ਨੇ ਕੀਤੀਆਂ ਉਹ ਬੇहद ਦੁਖਦਾਈ ਤੇ ਮਨ ਭਾਗੀਆਂ ਨੇ ਮੈਂ ਸਮਝਦਾ ਹਾਂ ਵੀ ਇਹ ਜਿਹੜੇ ਅੱਜ ਇਹ ਕੁਝ ਕਰ ਰਹੇ ਨੇ ਇਹ ਇਹਦੇ ਨਤੀਜੇ ਨੇ ਜਿਹੜੇ ਬਹੁਤ ਦੂਰ ਤੱਕ ਜਾਣਗੇ ਕਿਉਂਕਿ ਅੱਜ ਜਦੋਂ ਤੁਸੀਂ ਜਿਨ੍ਹਾਂ ਲੋਕਾਂ ਦੇ ਹੱਥਾਂ 'ਚ ਫਾਈਲਾਂ ਫੜ-ਫੜ ਕੇ ਫੜੀਆਂ ਹੋਣ ਤੁਸੀਂ ਉਹ ਪਿੰਡਾਂ 'ਚ ਪੱਕੇ ਤੌਰ ਤੇ ਟਕਰਾ ਪੈਦਾ ਕਰਦੇ ਤੇ ਹੁਣ ਜਿਹੜੀ ਮੈਂ ਤੁਹਾਨੂੰ ਗੱਲ ਕੱਲ੍ਹ ਦੀ ਸੁਣਾਉਣ ਲੱਗਿਆ ਕੱਲ ਸਕਰੂਟੀਨਿੰਗ ਸੀ ਪਹਿਲਾਂ ਤਾਂ ਕਾਗਜ਼ ਹੀ ਬੜੇ ਔਖੇ ਦਾਖਲ ਕਰਾਏ ਗਏ ਐਨਓਸੀ ਜੇ ਮੈਂ ਆਪ ਨਾ ਜਾਂਦਾ ਮੇਰੇ ਖਿਆਲ ਨੂੰ ਤਾਂ ਐਨਓਸੀਜ਼ ਹੀ ਨਹੀਂ ਦੇ ਰਹੇ ਸੀ ਕਿ ਕਿਸੇ ਨੂੰ ਆਪ ਜਾ ਕੇ ਧਵਾਣੀਆਂ ਪਈਆਂ ਆਪ ਜਾ ਕੇ ਕਾਗਜ਼ ਭਰਾਉਣੇ ਪਏ ਕਾਗਜ਼ ਭਰਨ ਦੀ ਆਗਿਆ ਨਹੀਂ ਸੀ ਦਿੱਤੀ ਜਾ ਰਹੀ ਪਰ ਰਾਤ ਫੇਰ ਜਿਹੜੇ ਪਟਿਆਲੇ ਜ਼ਿਲ੍ਹੇ ਦੀ ਰਿਪੋਰਟ ਹੈ ਵੈਸੇ ਪਰ ਮੈਂ ਤੁਹਾਨੂੰ ਆਪਣੇ ਭੁੰਨ ਰਿਹੜੀ ਦੀ ਤੇ ਸਨੌਰ ਦੀ ਵੀ ਦੋਹਾਂ ਵੀਡੀਓ ਦਫ਼ਤਰਾਂ ਦੇ ਉੱਤੇ ਆਮ ਆਦਮੀ ਪਾਰਟੀ ਦੇ ਲੋਕਾਂ ਨੇ ਕਬਜ਼ੇ ਕਰ ਲਏ ਵੀਡੀਓ ਨੂੰ ਇੱਕ ਤਰ੍ਹਾਂ ਨਾਲ ਮੈਂ ਸਮਝਦਾ ਕਿ ਕਿਡਨੈਪ ਹੀ ਕਰ ਲਿਆ ਉਹਨਾਂ ਨੇ ਆਪਣੀ ਮਰਜ਼ੀ ਦੇ ਨਾਲ ਓਬਜੈਕਸ਼ਨ ਲਵਾਉਂਦੇ ਸੀ ਆਪਣੇ ਬੰਦਿਆਂ ਤੋਂ ਤੇ ਓਬਜੈਕਸ਼ਨਾਂ ਦੀ ਵੈਰੀਫਿਕੇਸ਼ਨ ਆਪਦੀ ਮਰਜ਼ੀ ਦੇ ਨਾਲ ਕਰਵਾ ਕੇ ਜਿਨ੍ਹਾਂ ਦੇ ਉਹਨਾਂ ਦੇ ਚਾਹੇਤਿਆਂ ਦੇ ਵਿਰੋਧ ਦੇ ਵਿੱਚ ਬੰਦੇ ਖੜੇ ਸੀ ਉਹਨਾਂ ਦੇ तकरीबन तकरीबन ਸਾਰਿਆਂ ਦੇ ਕਾਗਜ਼ ਰੱਦ ਕਰ ਦਿੱਤੇ ਗਏ ਸੋ ਇਹ ਫਿਰ ਹੁਣ ਉਹਨੂੰ ਕਹਿਣਗੇ ਵੀ ਪਿੰਡਾਂ 'ਚ ਸਹਿਮਤੀਆਂ ਹੋ ਗਈਆਂ ਹੁਣ ਕਈ ਪਿੰਡ ਤਾਂ ਕਈ ਕੇਸ ਸਾਡੇ ਸਾਹਮਣੇ ਐਸੇ ਆਏ ਨੇ ਜਿਨ੍ਹਾਂ ਪਿੰਡਾਂ ਦੇ ਵਿੱਚ ਪੰਚਾਇਤੀ ਜ਼ਮੀਨਾਂ ਹੀ ਨਹੀਂ ਹੈਗੀਆਂ ਉਹਨਾਂ ਪਿੰਡਾਂ ਦੇ ਵਿੱਚ ਕਹਿੰਦੇ ਆ ਵੀ ਇਹਦਾ ਪੰਚਾਇਤੀ ਜ਼ਮੀਨ ਤੇ ਕਬਜ਼ਾ ਬੰਦੇ ਦਾ ਕਈ ਕੇਸ ਸਾਡੇ ਕੋਲੇ ਐਸੇ ਆਏ ਨੇ ਜਿਨ੍ਹਾਂ ਦੇ ਕੋਲੇ ਆਪਣੀ ਜ਼ਮੀਨ ਹੀ ਨਹੀਂ ਵਿਚਾਰਿਆਂ ਕੋਲੇ ਆਪਦੀ ਜ਼ਮੀਨ ਵੀ ਨਹੀਂ ਉਹਨਾਂ ਨੂੰ ਕਹਿੰਦੇ ਆ ਇਹਨਾਂ ਦੀ ਪੰਚਾਇਤੀ ਜ਼ਮੀਨਾਂ ਤੇ ਕਬਜ਼ੇ ਆ ਐਸੇ ਕੇਸ ਨੇ ਐਸੇ ਉਮੀਦਵਾਰ ਨੇ ਜਿਨ੍ਹਾਂ ਦੇ ਘਰ ਬਿਲਕੁਲ ਨੇੜੇ-ਨੇੜੇ ਨੇ ਜਿਹੜੇ ਆਪਸ ਵਿੱਚ ਝੋਨ ਲੜ ਰਹੇ ਨੇ ਤੇ ਉਹਨਾਂ ਦਾ ਇਸ ਆਧਾਰ ਦੇ ਉੱਤੇ ਰਦ ਕਰਦੇ ਕਿ ਇਹ ਤਾਂ ਘਰ ਹੀ ਨਜਾਇਜ਼ ਥਾਂ ਤੇ ਆ ਜਿਹੜਾ ਦੂਜੇ ਮੁਕਾਬਲੇ ਚ ਉਮੀਦਵਾਰ ਸਲੱਕ ਕੀਤਾ ਉਹਦਾ ਜਾਇਜ਼ ਥਾਂ ਤੇ ਹੋ ਗਿਆ ਬਿਲਕੁਲ ਨਾਲ ਦਾ ਘਰ ਉਸ ਦੂਜੇ ਵਿਅਕਤੀ ਦਾ ਨਜਾਇਜ਼ ਥਾਂ ਤੇ ਹੋ ਗਿਆ ਸੋ ਮੈਂ ਸਮਝਦਾ ਬੇहद ਮਦਭਾਗਾ ਤੇ ਇੱਕ ਤਰ੍ਹਾਂ ਨਾਲ ਜਿੱਥੇ ਕਾਨੂੰਨ ਦੀਆਂ ੱੱਜੀਆਂਣਾਆਂ ਹੈਗੀਆਂ ਲੋਕਤੰਤਰ ਨੂੰ ਸ਼ਰਮਸਾਰ ਕੀਤਾ ਗਿਆ ਸਾਹਮਣੇ ਬਾ ਪਿੱਛੇ ਪਿੱਛੇ ਬਾਬਾ ਸਾਹਿਬ ਭੀਮਰਾਓ ਅੰਬेडकर ਤੇ ਸ਼ਹੀਦ ਭਗਤ ਸਿੰਘ ਦੀਆਂ ਫੋਟੋਆਂ ਲਾ ਕੇ ਤੁਸੀਂ ਐਦਾਂ ਦਾ ਕਹਿਰ ਐਦਾਂ ਦੀਆਂ ਰੀਤਾਂ ਪੰਜਾਬ ਦੀ ਧਰਤੀ ਤੇ ਪਾ ਰਹੇ ਹੋ ਇਹਨੇ ਕੱਲ ਨੂੰ ਇਤਿਹਾਸ ਬਣਨਾ ਹੈ ਸੋ ਮੇਰੀ ਅਜੇ ਵੀ ਬੇਨਤੀ ਆ ਵੀ ਇਹਨੂੰ ਸਾਰੇ ਪ੍ਰੋਸੈਸ ਨੂੰ ਰੀ ਰੀਵੈਰੀਫਾਈ ਕਰਾਇਆ ਜਾਵੇ ਹੁਣ ਮੈਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਉਸਦੇ ਨਿਯੋਤਾ ਦੰਦਾ ਸੀ ਪਿੰਡ ਚੌਰੇ ਆਉਣ ਦਾ ਵੀ ਚੌਰੇ ਦੀ ਸਸਤੇ ਵਿੱਚ ਖੜ ਕੇ ਭਗਵੰਤ ਮਾਨ ਜੀ ਉਹਨੇ ਕਹਿ ਦੇਣਾ ਵੀ ਇੱਥੇ ਕਿਸੇ ਦੀ ਫਾਈਲ ਨਹੀਂ ਫਾੜੀ ਗਈ ਅੱਜ ਮੈਂ ਨਿਯੋਤਾ ਦੰਦਾ ਵੀ ਤੁਸੀਂ ਪਿੰਡ ਝੁੰਗੀਆਂ ਜਾਓ ਤੁਸੀਂ ਪਿੰਡ ਬਰਕਤਪੁਰ ਜਾਓ ਤੁਸੀਂ ਪਿੰਡ ਸ਼ੇਖੂਪੁਰੇ ਜਾਓ ਤੁਸੀਂ ਪਿੰਡ ਬਿਸ਼ਨਗੜ ਝੁੰਗੀਆਂ ਜਾਓ ਮੈਂ ਸਮਝਦਾ ਇੱਕ ਇੱਕ ਸਿਰੇ ਤੋਂ ਹੀ ਲਾ ਲਓ ਤੁਸੀਂ ਦੇਵਨਾ ਪਿੰਡਾਂ ਦੇ ਵਿੱਚ ਜਿਹੜੇ ਕਾਗਜ਼ ਰੱਦ ਹੋਏ ਨੇ ਮੁੱਖ ਮੰਤਰੀ ਪੰਜਾਬ ਆਪ ਜਾ ਕੇ ਕਹਿ ਦੇਣ ਵੀ ਹਾਂ ਇਹ ਕਾਗਜ਼ ਭਾਈ ਸਹੀ ਰੱਦ ਹੋਏ ਨੇ ਆਪ ਦੀ ਟੀਮ ਨੂੰ ਲੈ ਕੇ ਜਾਣ ਪ੍ਰਸ਼ਾਸਨਿਕ ਅਧਿਕਾਰੀਆਂ ਪਿੰਡ ਦੀ ਸਾਥ ਦੇ ਜਾ ਕੇ ਖੜ ਕੇ ਇਹਨਾਂ ਦੇ ਉੱਤੇ ਜਿਹੜੇ ਆਬਜੈਕਸ਼ਨ ਲੱਗੇ ਸੀਗੇ ਝੁੰਗੀਆਂ ਜਿਹੜੇ ਹੈਗੇ ਪੱਤੀ ਝੁੰਗੀਆਂ ਦੇ ਸਾਡੇ ਉਮੀਦਵਾਰਾਂ ਦੇ ਉੱਤੇ ਜਿਹੜੇ ਆਬਜੈਕਸ਼ਨ ਲੱਗੇ ਸੀ ਪਿੰਡ ਦੀ ਸਾਥ ਦੇ ਵਿੱਚ ਖੜ ਕੇ ਪੰਜਾਬ ਦੇ ਮੁੱਖ ਮੰਤਰੀ ਕਹਿ ਦੇਣ ਵੀ ਆਹ ਜਿਹੜੇ ਆਬਜੈਕਸ਼ਨ ਲੱਗੇ ਸੀ ਤੇ ਸਹੀ ਪਾਏ ਗਏ ਅਸੀਂ ਮੰਨ ਲਾਂਗੇ ਵੀ ਠੀਕ ਆ ਜਿਹੜੇ ਕਾਗਜ਼ ਰੱਦ ਕੀਤੇ ਆ ਵੀ ਠੀਕ ਕੀਤੇ ਤੋ ਯਾਰ ਤੁਸੀਂ ਮੈਂ ਸਭ ਤੋਂ ਸਾਰੀਆਂ ਹੱਦਾ ਟੱਪਣੀਆਂ ਤੇ ਮੈਨੂੰ ਸਭ ਤੋਂ ਵੱਡਾ ਗਿਲਾ ਸਟੇਟ ਇਲੈਕਸ਼ਨ ਕਮਿਸ਼ਨ ਤੇ ਆ ਵੀ ਤੁਸੀਂ ਯਾਰ ਇਲੈਕਸ਼ਨ ਕਰਾਉਣ ਦੀ ਜ਼ਿੰਮੇਵਾਰੀ ਤੁਹਾਡੇ ਮੋਢਿਆਂ ਤੇ ਸੀ ਤੁਸੀਂ ਤਾਂ ਮਤਲਬ ਢੱਕਾ ਹੀ ਨਹੀਂ ਤੋੜਿਆ ਹੋਏਗਾ ਤੁਸੀਂ ਤਾਂ ਕੋਈ ਤੁਹਾਡੇ ਕੋਲੇ ਕੰਪਲੇਂਟਾਂ ਲੋਕ ਪਾਉਂਦੇ ਰਹੇ ਤੁਸੀਂ ਕਿਸੇ ਇੱਕ ਦਰਖਾਸਤ ਦੇ ਉੱਤੇ ਕਿਸੇ ਇੱਕ ਸੁਝਾਅ ਦੇ ਉੱਤੇ ਕੋਈ ਅਮਲ ਨਹੀਂ ਕੀਤਾ ਉਹਦੇ ਤੇ ਨਜ਼ਰ ਮਾਰਨ ਦੀ ਖੇਚਲ ਤੱਕ ਨਹੀਂ ਕੀਤੀ ਹੈ ਬੇਹਦ ਮਨ ਭਾਗਾ ਹੁਣ ਕਿਹਦੇ ਕੋਲੇ ਜਾਇਆ ਜਾਵੇ ਇਸ ਲਈ ਅਸੀਂ ਫੈਸਲਾ ਕੀਤਾ ਅੱਜ ਜਿਹੜੇ ਨੋਡਲ ਅਫਸਰ ਨੇ ਮੇਰੇ ਡੀਸੀ ਮਾ ਪਟਿਆਲਾ ਨਾਲ ਗੱਲ ਹੋਈ ਆ ਸਾਰੇ ਵੇਵਸ ਤੇ ਸਾਰੇ ਮੈਂ ਸਮਝਦਾ ਹੁਸਿਆਰੁੱਤੀ ਬੈਠੇ ਨੇ ਐਡੀਸੀ ਡਿਵੈਲਪਮੈਂਟ ਕੋਲੇ ਅਸੀਂ ਅੱਜ ਆਪਣੀਆਂ ਕੰਪਲੇਂਟਸ ਪਾਵਾਂਗੇ ਥਰੂ ਮੇਲ ਅੱਜ ਸੰਡੇ ਆ ਵੈਸੇ ਵੀ ਦੇਖੋ ਕਿਹੜੀ ਚੁਸਤੀ ਇਹ ਤੁਸੀਂ ਸ਼ਨੀਵਾਰ ਨੂੰ ਸਕਰੂਟੀਨਿੰਗ ਕਰਦੇ ਵਿਚਾਲੇ ਸੰਡੇ ਆ ਗਿਆ ਤਾਂ ਕਿ ਕੋਈ ਹਿਲਜੁਲੀ ਨਾ ਹੋ ਸਕੇ ਤੇ ਉਦੋਂ ਬਾਅਦ ਕੱਲ ਨੂੰ ਅਸੀਂ ਹਾਈ ਕੋਰਟ ਜਾਵਾਂਗੇ ਤੇ ਮੈਂ ਹਜੇ ਵੀ ਕਹਿ ਰਿਹਾ ਕਿ ਜਿਹੜੇ ਵੀਡੀਓਜ਼ ਕੋਲੋਂ ਜਿਹੜੇ ਸਕੱਤਰਾਂ ਕੋਲੋਂ ਜਿਹੜੇ ਪਟਵਾਰੀਆਂ ਕੋਲੋਂ ਗਲਤ ਰਿਪੋਰਟਾਂ ਕਰਾਈਆਂ ਗਈਆਂ ਮੈਂ ਆਰੋਧ ਨੂੰ ਵੀ ਕੱਲ ਕਿਹਾ ਵੀ ਤੁਸੀਂ ਇਹ ਨਾ ਸੋਚਿਓ ਵੀ ਤੁਸੀਂ ਉਹਨਾਂ ਰਿਪੋਰਟਾਂ ਦੇ ਆਧਾਰ ਦੇ ਉੱਤੇ ਰੱਦ ਕਰ ਰਹੇ ਹੋ ਤੁਸੀਂ ਇਹਨਾਂ ਦੀ ਮੁੜ ਵੈਰੀਫਿਕੇਸ਼ਨ ਕਰੋ ਰੱਦ ਤਾਂ ਤੁਸੀਂ ਕਰ ਰਹੇ ਹੋ ਨਾ ਜਿਹੜੇ ਆਰੋਧ ਨੇ ਰੱਦ ਕੀਤੇ ਆ ਮੈਂ ਉਹਨਾਂ ਨੂੰ ਵੀ ਕਿਹਾ ਕਿ ਅਸੀਂ ਸਮੁੱਚੇ ਉਸ ਅਮਲੇ ਫੈਲੇ ਨੂੰ ਹਾਈ ਕੋਰਟ ਦੀਆਂ ਪੌੜੀਆਂ ਚੜਾਵਾਂਗੇ ਜਿਨ੍ਹਾਂ ਨੇ ਲੋਕਤੰਤਰ ਦਾ ਐਡਾ ਵੱਡਾ ਘਾਣ ਕੀਤਾ ਐਡੀ ਵੱਡੀ ਧਗਾ ਕਮਾਈ ਜਿਨ੍ਹਾਂ ਲੋਕਾਂ ਨੇ ਲੋਕਾਂ ਦੇ ਅਧਿਕਾਰ ਖੋਦੇ ਸੋ ਪਿੰਡਾਂ ਦੇ ਵਿੱਚ ਸਭ ਤੋਂ ਵੱਡੀ ਗੱਲ ਜਿਹੜਾ ਮੇਰਾ ਸਭ ਤੋਂ ਵੱਡਾ ਕਨਸਰਨ ਉਹ ਇਸ ਗੱਲ ਦਾ ਹੈ ਵੀ ਤੁਸੀਂ ਪਿੰਡਾਂ ਦੇ ਵਿੱਚ ਭੇੜ ਕਰਾਤੇ ਲੋਕ ਆਪਸ ਵਿੱਚ ਉਲਝਾਂਦੇ ਲੋਕਾਂ ਦੇ ਐਸੇ ਟਕਰਾ ਪੈਦਾ ਕਰਾਤੇ ਪਿੰਡਾਂ ਦੇ ਵਿੱਚ ਕਿ ਜਿਨ੍ਹਾਂ ਨੂੰ ਮਟਾਉਣ ਦੇ ਵਿੱਚ ਬਹੁਤ ਲੰਮਾ ਸਮਾਂ ਲੱਗਦਾ ਹੁੰਦਾ ਬਹੁਤ ਲੰਮਾ ਸਮਾਂ ਸੋ ਆ ਇਹ ਜਿਹੜੇ ਪੰਜਾਬ ਸਰਕਾਰ ਦੇ ਆਮ ਆਦਮੀ ਪਾਰਟੀ ਦੇ ਨੁਮਾਇंदे ਨੇ ਉਹਨਾਂ ਨੇ ਆਪਣੀ ਹਉਸ਼ੀ ਸਿਆਸਤ ਲਈ ਆਪਣੀ ਚੌਧਰਾ ਵਾਸਤੇ ਆਪਣੇ ਟੋ ਠੱਪਿਆਂ ਵਾਸਤੇ ਪਿੰਡਾਂ ਦੀ ਇਹ ਭਾਈਚਾਰਕ ਸਾਂਝਾਂ ਪਿੰਡਾਂ ਨੇ ਅਮਨ-ਏ-ਮਾਨ ਨੂੰ ਜਿਹੜਾ ਤੋੜਨ ਦਾ ਕੰਮ ਕੀਤਾ ਇਸ ਇਨਸਾਨ ਕਦੇ ਉਹਨਾਂ ਨੂੰ ਮਾਫ ਨਹੀਂ ਕਰੂਗਾ ਸੋ ਕੱਲ ਹਾਈ ਕੋਰਟ ਜਾਵਾਂਗੇ ਅੱਜ ਅਸੀਂ ਮੇਲਾ ਪਾਣ ਲੱਗੇ ਆ ਤੇ ਮੈਂ ਸਮਝਦਾ ਵੀ ਵਿਉਂਤਬੰਦੀ ਕਰ ਰਹੇ ਆ ਤੇ ਲੋਕ ਬਹੁਤ ਭੜਕੇ ਹੋਏ ਨੇ ਮੈਂ ਤੁਹਾਨੂੰ ਅਗਾਂਹ ਕਰਦਾ ਵੀ ਬਹੁਤ ਭੜਕੇ ਹੋਏ ਨੇ ਇੱਕ ਪਾਸੇ ਮੰਡੀਆਂ 'ਚ ਝੋਨਾ ਰੁੱਲ ਰਿਆ ਲੋਕਾਂ ਦਾ ਅੱਜ ਮੈਂ ਪੜ ਰਿਹਾ ਸੀਗਾ ਬਿਆਨ ਝੋਨੇ ਬਾਰੇ ਕਹਿੰਦੇ ਜੀ ਅਸੀਂ ਚਾਰਜ ਹੋਈ ਕਰਾਂਗੇ ਤੁਸੀਂ ਸੁੱਤੇ ਬੈ ਸੀਗੇ ਹੁਣ ਤੱਕ ਤੁਹਾਨੂੰ ਚਾਰਜ ਹੋਈਆਂ ਹੁਣ ਕਰਨੇ ਚਾਹੀਦੇ ਸੀ ਮੈਂ ਇੱਥੋਂ ਦੇ ਵਿਧਾਇਕ ਦਾ ਬਿਆਨ ਪੜ੍ਹ ਰਹੇ ਸੀ ਵੀ ਚਾਰਜ ਹੋਈ ਕਰ ਰਹੇ ਸੀ ਹੁਣ ਤੱਕ ਤੁਸੀਂ ਸੁੱਤੇ ਪਏ ਸੀਗੇ ਤੁਸੀਂ ਲੋਕਾਂ ਦੇ ਕਾਗਲੇ ਨਾਟਕਰਾਉਂ ਦੇ ਵਿੱਚ ਮਸ਼ਰੂਫ ਸੀਗੇ ਤੇ ਲੋਕਾਂ ਦੀਆਂ ਟਰਾਲੀਆਂ ਲੋਕਾਂ ਦਾ ਝੋਨਾ ਮੰਡੀਆਂ 'ਚ ਪਿਆ ਲੋਕ ਕਿੰਨੇ ਦਿਨਾਂ ਦੇ ਉੱਥੇ ਇੱਕ ਤਰੀਕ ਤੋਂ ਹੈਰਾਨ ਹੋ ਰਹੇ ਨੇ ਖੱਜਲਖੁਆਰ ਹੋ ਰਹੇ ਨੇ ਬੋਲੀ ਹੋ ਨਹੀਂ ਰਹੀ ਹੈਗੀ ਇਹ ਜ਼ਿੰਮੇਵਾਰੀ ਅਸੀਂ ਤੁਹਾਡੀਆਂ ਉੱਥੇ ਜਿਹੜੀਆਂ ਤੁਹਾਨੂੰ ਨਿਭਾਉਣੀਆਂ ਚਾਹੀਦੀਆਂ ਸੀਗੀਆਂ ਨਾ ਮੁੱਖ ਮੰਤਰੀ ਪੰਜਾਬ ਨੇ ਆਪਣੀ ਜ਼ਿੰਮੇਵਾਰੀ ਨਿਭਾਈ ਹੁਣ ਜਿਹੜੇ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਆ ਉਹ ਨਾ ਧਰਤੀ ਚੋਂ ਨਿਕਲਿਆ ਨਾ ਅਸਮਾਨ ਤੋਂ ਡਿਗੇ ਆ। ਉਹ ਜਾਂ ਕਾਲੀ ਦਲ ਚੋਂ ਆਏ ਨੇ ਜਾਂ ਕਾਂਗਰਸ ਚੋਂ ਆਏ ਨੇ, ਉਹੀ ਨੇ ਜਿਹੜੇ ਆਮ ਆਦਮੀ ਪਾਰਟੀ ਵਾਲੇ ਪੁਰਾਣੇ ਸੀ ਵਿਚਾਰੇ, ਇੰਦਰਜੀਤ ਸੰਧੂ ਵਰਗੇ ਜਿਹੜੇ ਲੱਗੇ ਹੋਏ ਨੇ, ਉਹਨਾਂ ਨੂੰ ਤਾਂ ਉਹਦਾ ਰੁੰਡੇ ਫਿਰਦੇ ਨੇ। ਇਹ ਜਿਹੜੇ ਐਮਐਲਏ ਬਣੇ ਨੇ, ਵਿਧਾਇਕ ਬਣੇ ਨੇ ਸਾਰੇ ਉਹੀ ਨੇ। ਸੋ ਮੈਂ ਅੱਜ ਵੀ ਕਹਿੰਦਾ ਵੀ ਆ ਜੋ ਕੋਸ਼ਿਸ਼ ਵਾਰੀ ਹੋਇਆ ਨਾ ਉਹ ਕਦੇ ਵੀ ਨਹੀਂ ਹੋਇਆ। ਇਤਿਹਾਸ ਦੇ ਵਿੱਚ ਕਦੇ ਵੀ ਨਹੀਂ ਹੋਇਆ। ਮੇਰੇ ਵਰਗੇ ਲੋਕ ਜਿਹੜੇ ਇਸ ਪੋਲਿਟਿਕਸ ਦੇ ਵਿੱਚ ਆਏ ਸੀ ਕਿਤੇ ਨਾ ਕਿਤੇ ਸੁਪਨਾ ਲੈ ਕੇ ਇਸ ਸੋਚ ਨਾਲ ਆਏ ਸੀ ਵੀ ਆਪਾਂ ਯਾਰ ਇੱਕ ਚੰਗੇ ਸਮਾਜ ਦੀ ਸਿਰਜਣਾ ਕਰਨੀ ਆ ਚੰਗੀ ਸੁਸਾਇਟੀ ਲਈ ਚੰਗੇ ਸਿਸਟਮ ਲਈ ਉਪਰਾਲੇ ਕਰਨੇ ਨੇ ਪਰ ਮੈਂ ਸਮਝਦਾ ਵੀ ਐਦਾਂ ਦੀਆਂ ਗੱਲਾਂ ਐਦਾਂ ਦੇ ਹੱਕੰਡੇ ਸਾਰਿਆਂ ਨੂੰ ਤਕਰੀਬਨ ਸਾਰੇ ਸਿਆਸੀ ਸਿਸਟਮ ਦਾ ਮੈਂ ਨਹੀਂ ਕਹਿੰਦਾ ਅਕਾਲੀ ਐਟ ਨਹੀਂ ਹੋਣਗੇ ਮੈਂ ਨਹੀਂ ਕਹਿੰਦਾ ਕਾਂਗਰਸ ਐਟ ਨਹੀਂ ਹੋਣਗੇ ਹੋਣਗੇ ਪਰ ਇਹੋ ਜਿਹੇ ਲੋਕ ਸੀ ਉਹ ਵੀ ਇਹੋ ਜਿਹੀ ਸੋਚ ਵਾਲੇ ਲੋਕ ਸੀਗੇ ਗੱਲ ਦਾ ਸੋਚ ਬਦਲਦੀ ਆ ਸੋ ਇਹ ਜੋ ਕੁਝ ਹੋਇਆ ਤਾਂ ਹੀ ਮੈਂ ਤੁਹਾਨੂੰ ਕਹਿ ਰਿਹਾ ਵੀ ਆਉਣ ਵਾਲੇ ਸਮੇਂ 'ਚ ਨਾ ਹੋ ਸਕੇ ਇਸਦੇ ਨੂੰ ਅੰਜਾਮ ਤੱਕ ਲੈ ਕੇ ਜਾਵਾਂਗੇ ਤਾਂ ਕਿ ਅਗਲੀ ਸਰਕਾਰ ਦੇ ਵਿੱਚ ਉਸ ਸਰਕਾਰ ਦੇ ਵਰਕਰ ਉਸ ਪਾਰਟੀ ਦੇ ਜੁੜੇ ਹੋਏ ਵਰਕਰੇ ਨਾ ਕਹਿਣ ਆਪਣੇ ਆਗੂਆਂ ਨੂੰ ਵੀ ਸਾਡੇ ਨਾਲ ਵੀ ਇਹ ਕਰਾਓ ਇੱਕ ਐਗਜ਼ਾਮਪਲ ਸੈੱਟ ਕਰਨ ਲਈ ਭਰਪੂਰ ਕੋਸ਼ਿਸ਼ ਕਰਾਂਗਾ ਮੈਂ ਅਖੀਰ ਤੱਕ ਲੜਾਈ ਲੜਾਂਗੇ ਹਾਈ ਕੋਰਟ ਚ ਜਾ ਕੇ ਚੋਣਾਂ ਤੇ ਸੇਲ ਲਵਾਉਂਗੇ ਨਹੀਂ ਹਾਈ ਕੋਰਟ ਦੇ ਵਿੱਚ ਜਾ ਕੇ ਚੋਣਾਂ ਤੇ ਸੇਲ ਲਵਾਉਣਾ ਸਾਡਾ ਮਕਸਦ ਨਹੀਂ ਸਾਡਾ ਮਕਸਦ ਆ ਕਿ ਜਿਹੜੇ ਸਾਫ਼ ਸੁਥਰੇ ਚੰਗੇ ਕਿਰਦਾਰ ਵਾਲੇ ਚੰਗੇ ਅਕਸ ਵਾਲੇ ਉਮੀਦਵਾਰਾਂ ਨੇ ਆਪਣੇ ਕਾਗਜ਼ ਭਰੇ ਸੀ ਹੁਣ ਮੇਰੇ ਕੋਲੇ ਆ ਪਿੰਡ ਬੈਠਾ ਸਾਰਾ ਟੋਟਲ ਪਿੰਡ ਬੈਠਾ ਯਾਰ 70 30 ਦੀ ਰੇਸ਼ੋ ਆ 70 30 ਦੀ ਇੱਕ ਤਰ੍ਹਾਂ ਨਾਲ ਸਹਿਮਤੀ ਹੋ ਗਈ 70% ਰੇਸ਼ੋ ਕਿ ਤੁਸੀਂ ਉਸ ਵਿਅਕਤੀ ਦੇ ਕਾਗਜ਼ ਰੱਦ ਕਰਾ ਦਿਓ ਯਾਰ ਇਹਦਾ ਮਤਲਬ ਤੁਸੀਂ ਸਾਰੇ ਪਿੰਡ ਨੂੰ ਕਿੱਚ ਜਾਂਦੇ ਹੋ ਤੁਸੀਂ ਸਾਰੇ ਪਿੰਡ ਦੀਆਂ ਭਾਵਨਾਵਾਂ ਨੂੰ ਕਿੱਚ ਜਾਂਦੇ ਹੋ ਤੁਸੀਂ ਡਿਕਟੇਟਰ ਬਣ ਗਏ ਸੋ ਇਸ ਲਈ ਇਹ ਆਉਣ ਵਾਲੇ ਸਮੇਂ ਦੇ ਵਿੱਚ ਦੂਜੀਆਂ ਪਾਰਟੀਆਂ ਆਉਣ ਵਾਲੀਆਂ ਸਰਕਾਰਾਂ ਉਹਨਾਂ ਦੇ ਵਰਕਰ ਇਹੋ ਜਿਹੀ ਆਸ ਨਾ ਕਰਨ ਅਫਸਰ ਇਹੋ ਜਿਹੀ ਗੱਲਾਂ ਤੇ ਸਹਿਮਤੀ ਨਾ ਭਰਨ ਇਹਨੂੰ ਅੰਜਾਮ ਤੱਕ ਲੈ ਕੇ ਜਾਣਾ ਜ਼ਰੂਰੀ ਆ ਤੇ ਤਾਂ ਮੈਂ ਕਿਹਾ ਵੀ ਹਾਈ ਕੋਰਟ ਦੇ ਵਿੱਚ ਸਾਡਾ ਮੇਨ ਇੰਜਾਂਡਾ ਇਹ ਆ ਵੀ ਜਿਹੜੇ ਸਾਡੇ ਉਮੀਦਵਾਰਾਂ ਦੇ ਕਾਗਜ਼ ਕੱਲੇ ਮੇਰੇ ਕੋਈ ਨਿੱਜੀ ਉਮੀਦਵਾਰ ਥੋੜੀ ਜਿਹੀ ਪਿੰਡਾਂ ਦੇ ਲੋਕਾਂ ਨੇ ਉਮੀਦਵਾਰ ਬਣਾਏ ਹੋਏ ਸੀ ਉਹਨਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੀ ਲੋਕ ਨੇ ਕਈ ਜਿਹੜੇ ਲੋਕਾਂ ਦੀ ਆਮ ਆਦਮੀ ਪਾਰਟੀ ਦੇ ਨੁਮਾਇੰਦਿਆਂ ਨਾਲ ਫਿੱਟ ਨਹੀਂ ਸੀ ਬੈਠੇ ਉਹਨਾਂ ਦੇ ਉਹਨੇ ਚਿਹਰੇ ਨਹੀਂ ਸੀ ਜਿੰਨੇ ਦੂਸਰੇ ਵਿਅਕਤੀ ਸੀ ਉਹਨਾਂ ਦੇ ਵੀ ਹੱਕ ਹੋਏ ਨੇ ਸੋ ਉਹਨਾਂ ਸਾਰੇ ਲੋਕਾਂ ਨੂੰ ਚੋਣ ਲੜਨ ਦਾ ਅਧਿਕਾਰ ਮਿਲ ਸਕੇ ਇਹ ਸਾਡੀ ਲੜਾਈ ਆ ਉਹ ਲੜ ਸਕਣ ਤੇ ਪਿੰਡ ਦੇ ਲੋਕ ਨਿਰਪੱਖਤਾ ਦੇ ਨਾਲ ਆਪਣੇ ਫੈਸਲੇ ਕਰ ਸਕਣ ਦੇਖੋ ਪੰਚਾਇਤ ਨਾਲ ਤੁਹਾਨੂੰ ਇੱਕ ਗੱਲ ਦੱਸਦਾ ਇੱਕ ਪਿੱਛੇ ਜੇ ਗੱਲ ਚੱਲੀ ਸੀ ਵੀ ਸਰਪੰਚ ਪੜ੍ਹਿਆ ਲਿਖਿਆ ਹੋਣਾ ਚਾਹੀਦਾ ਮੈਂ ਉਸ ਇਸੇ ਆਪਣਾ ਪੱਖ ਰੱਖਿਆ ਸੀ ਵੀ ਇਹ ਇਹ ਤੁਸੀਂ ਲਾਗੂ ਨਹੀਂ ਕਰਾ ਸਕਦੇ ਕਿਉਂਕਿ ਸਰਪੰਚ ਨੇ ਕੇਵਲ ਠੀਕ ਆ ਉਹਨੂੰ ਸਮਝ ਹੋਣੀ ਚਾਹੀਦੀ ਆ ਵਿਦਿਅਕ ਯੋਗਤਾ ਹੋਣੀ ਚਾਹੀਦੀ ਹੈ ਪਰ ਉਹਦੇ ਨਾਲ ਜਿਹੜਾ ਵੱਡਾ ਇਸ਼ੂ ਹੋਰ ਹੁੰਦਾ ਵੀ ਉਹ ਮੈਚ्योर ਹੋਣਾ ਚਾਹੀਦਾ ਪਿੰਡ ਦੇ ਪੰਚਾਇਤੀ ਝਗੜੇ ਵੀ ਉਹਦੇ ਕੋਲੇ ਆਉਣੇ ਨੇ ਆਪਸੀ ਛੋਟੇ-ਮੋਟੇ ਝਗੜੇ ਉਹ ਉਹ ਝਗੜਿਆਂ ਨੂੰ ਸੁਲਝਾਉਣ ਦੀ ਸਮਝ ਤੇ ਸਮਰੱਥਾ ਉਹਦੇ ਵਿੱਚ ਹੋਵੇ ਥਾਰੇ ਮੈਂ ਦੂਜੀ ਗੱਲ ਕਹੀ ਸੀ ਵੀ ਪਿੰਡ ਤੇ ਜੇ ਤੁਸੀਂ ਇਹ ਲਾਗੂ ਕਰੋਗੇ ਪਿੰਡ ਦੀ ਇਕਾਈ ਤੇ ਪੜ੍ਹਿਆ ਲਿਖਿਆ ਸਰਪੰਚ ਇਹ ਇੱਥੋਂ ਨਾਲ ਸ਼ੁਰੂ ਕਰੋ ਤੁਸੀਂ ਮੁੱਖ ਮੰਤਰੀ ਤੋਂ ਸ਼ੁਰੂ ਕਰੋ ਵੀ ਸੂਬੇ ਦਾ ਮੁੱਖ ਮੰਤਰੀ ਪੜ੍ਹਿਆ ਲਿਖਿਆ ਹੋਵੇ ਮੰਤਰੀਆਂ ਦੀ ਇਹ ਕੁਆਲਿਫਿਕੇਸ਼ਨ ਹੋਵੇ ਹੁਣ ਮੰਤਰੀ ਅਨਪੜ ਹੋਣ ਦਸਵੀਂ ਫੇਲ ਹੋਣ ਐਮਐਲਏ ਦਸਵੀਂ ਫੇਲ ਹੋਣ ਸਰਪੰਚ ਤੁਸੀਂ ਕਹੋਗੇ ਗ੍ਰੈਜੂਏਟ ਹੋਵੇ ਇਹ ਨਹੀਂ ਨਾ ਤੁਸੀਂ ਆਪਣੇ ਤੇ ਲਾਗੂ ਕਰੋ ਪਹਿਲਾਂ ਇਹ ਮੁੱਖ ਮੰਤਰੀ ਮੰਤਰੀ ਵਿਧਾਇਕ ਉਹਨਾਂ ਦੀ ਵਿਦਿਅਕ ਯੋਗਤਾ ਰੱਖੋ ਤਾਂ ਫਿਰ ਅੱਗੇ ਸਰਪੰਚਾਂ ਦੀ ਵਿਦਿਅਕ ਯੋਗਤਾ ਲੋਕਾਂ ਨੇ ਆਪੇ ਚੋਣ ਕਰ ਲੈਣੀ ਮੈਂ ਤੁਹਾਨੂੰ ਦੱਸਦਾ ਵੀ ਤੁਹਾਨੂੰ ਜੇ ਤੁਸੀਂ ਕਰੋਗੇ ਵੀ ਨਾ ਤਾਂ ਕੋਈ ਤੇ ਵਾਰ ਵਿਵਾਦ ਨਹੀਂ ਪੈਦਾ ਹੋਊਗਾ ਮੇਰੇ ਕਹਿਣ ਤੋਂ ਭਾਵ ਵੀ ਚੰਗੇ ਸਰਪੰਚ ਐ ਇਦਾਂ ਦੇ ਅਕਸ ਵਾਲੇ ਬਹੁਤ ਐਸੇ ਲੋਕ ਸੀਗੇ ਜਿਹੜੇ ਲੋਕਾਂ ਦੇ ਨਾਲ ਪਿੰਡਾਂ ਦੇ ਪਿੰਡ ਜੁੜੇ ਹੋਏ ਸੀ ਸਮੁੱਚੇ ਰੂਪជា ਇਲਾਕੇ ਨੂੰ ਵੀ ਇਸ ਤਰ੍ਹਾਂ ਦਾ ਮਾਨਸਿਕ ਵੀ ਐਸੇ ਲੋਕ ਬਣ ਕੇ ਆਉਣਗੇ ਤਾਂ ਚੰਗੀ ਦਿਸ਼ਾ ਤੈ ਹੋਗੀ ਆ ਮੈਂ ਬਾਰ ਬਾਰ ਥੋੜੇ ਚੈਨਲਾਂ ਦੇ ਰਾਹੀਂ ਕਹਿੰਦਾ ਰਿਹਾ ਨਾ ਬਾਰ ਬਾਰ ਵੀ ਇੱਕ ਝੁੰਗੀਆਂ ਪੱਤੀ ਝੁੰਗੀਆਂ ਪਿੰਡ ਇਹ ਇੱਕ ਪਿੰਡ ਆ ਵੀ ਇਹਨੂੰ ਆਪਾਂ ਇੱਕ ਛੱਡੋ ਸਾਰੇ ਪੰਜਾਬ ਨੂੰ ਛੱਡੋ ਸਾਰੇ ਹਲਕੇ ਸਨੌਰ ਨੂੰ ਵੀ ਇੱਕ ਪਿੰਡ ਆ ਪੱਤੀ ਝੁੰਗੀਆਂ ਵੀ ਇੱਥੇ ਸਾਰੇ মিডিਆ ਨੂੰ ਬੁਲਾਓ ਮੈਂ ਇਥੋਂ ਦੇ ਸਤਕਾਰਯੋਗ ਐਮਐਲਏ ਸਾਹਿਬ ਦੇ ਸਤਕਾਰਯੋਗ ਬਹੁਤ ਹੀ ਸਤਕਾਰਯੋਗ ਪੀਐਸ ਸਾਹਿਬ ਦਾ ਪਿੰਡ ਸੀ ਵੀ ਉਸ ਪਿੰਡ ਦੇ ਵੀ ਸਾਰੇ মিডিਆ ਨੂੰ ਤੁਸੀਂ ਆਪ ਨੇ ਉਤਾਰੋ ਨਾ ਨਾ ਮੈਂ ਉਸ ਪਿੰਡ ਵਿੱਚ ਬਣਾ ਨਾ ਕੋਈ ਉਸ ਪਿੰਡ ਦੇ ਵਿੱਚ ਹੋਰ ਆਊਟਸਾਈਡਰ ਬਣ ਸਕੇ ਕੇਵਲ মিডিਆ ਆਵੇ ਨਿਰਪੱਖ ਚੋਣ ਕਰਵਾਓ ਸਾਰੇ ਪਿੰਡ ਦੇ ਭਾਈ ਜੀ ਕਾਗਜ਼ ਰੱਦ ਕਰਕੇ ਧਰਤੇ ਤੇ ਤੁਸੀਂ ਦੇਖੋ ਚੁਰਾਕੀ ਕਿਵੇਂ ਕਰ ਰਹੇ ਆ ਵੀ ਹੁਣ ਤੁਹਾਨੂੰ ਪਤਾ ਵਾਰਡ ਬੰਦੀਆਂ ਦੇ ਵਿੱਚ ਪਰਿਵਾਰ ਹੁੰਨੇ ਆ ਵੀ ਇੱਕ ਇੱਕ ਉਹਦੇ ਵਿੱਚ ਜਿਹੜੇ ਤਾਂ ਉਹਨਾਂ ਦੇ ਵਿਰੋਧੀ ਧਿਰ ਦੇ ਬੰਦੇ ਸੀ ਉਹਨਾਂ ਸਾਰਿਆਂ ਦੇ ਜਿਹੜੇ ਵਾਰਡਾਂ ਦੇ ਵਿੱਚੋਂ ਮੈਂਬਰ ਜਿੱਤਦੇ ਸੀ ਉਹਨਾਂ ਦੇ ਵੀ ਕਾਗਜ਼ ਰੱਦ ਰੱਦ ਕਰਤੇ ਤੇ ਕਿੱਥੇ ਰੱਖੇ ਵਿਰੋਧੀ ਧਿਰ ਦੇ ਕਾਗਜ਼ ਜਿੱਥੇ ਉਹਨਾਂ ਦੇ ਮੈਂਬਰਾਂ ਦੇ ਜਿੱਤਣ ਦੀ ਉਮੀਦ ਸੀ। ਸੋ ਯਾਰ ਇਹ ਕਿਹੜਾ ਲੋਕ ਰਾਜਾ ਕਿਹੜੇ ਪਾਸੇ ਨੂੰ ਤੁਸੀਂ ਤੁਰੇ ਹੋ ਇਸ ਤਰੀਕੇ ਨਾਲ ਤੁਸੀਂ ਲੋਕਾਂ ਦੇ ਦਿਲਾ ਚ ਆਪਣੀ ਥਾਂ ਬਣਾ ਨਹੀਂ ਰਹੇ ਉਹ ਤਾਂ ਗਵਾਹੀ ਰਹੇ ਹੋ ਬਲਕਿ ਆਉਣ ਵਾਲੇ ਸਮੇਂ ਲਈ ਬੜੀਆਂ ਮਾੜੀਆਂ ਪਿਰਤਾਂ ਜਿਹੜੀਆਂ ਵਾ ਪਾਰਿਓ ਮੈਂ ਹੁਣ ਵੀ ਕਹਿੰਦਾ ਜੇ ਕੋਈ ਗੁੰਜਾਇਸ਼ ਹੈਗੀ ਆ ਤਾਂ ਇਸ ਨੂੰ ਤੁਸੀਂ ਦੁਬਾਰਾ ਠੀਕ ਕਰਵਾ ਦਿਓ ਉਹਨਾਂ ਦੇ ਕਾਗਜ਼ ਤੇ ਇੱਜ਼ਤ ਵੀ ਬਣੀ ਰਹੂਗੀ ਲੋਕ ਰਾਜ ਨੂੰ ਵੀ ਬਚਾ ਲੂਗੇ ਲੋਕਾਂ 'ਚ ਆਪਣਾ ਮਾਣ ਵੀ ਰੱਖ ਲੂਗੇ ਕਹਿ ਕੇ-ਕਹਿ ਕੇ ਕਰਵਾਇਆ ਆਏ ਆਏ ਕਿਸੇ ਅਫਸਰ ਨੇ ਯਾਰ ਮਰਨਾ ਇਹ ਕੋਈ ਅਫਸਰ ਐਡਾ ਗਲਤ ਕੰਮ ਕਰ ਰਿਹਾ ਵੀ ਜਿਹੜੇ ਬੰਦੇ ਦੇ ਕੋਲੇ ਮਤਲਬ ਆਪਦੀ ਜ਼ਮੀਨ ਨਹੀਂ ਉਹਤੇ ਪੰਚਾਇਤੀ ਜ਼ਮੀਨ ਤੇ ਕਬਜ਼ੇ ਦਾ ਅਲੀਗੇਸ਼ਨ ਲਾ ਕੇ ਉਹਦੇ ਕਾਗਜ਼ ਰੱਦ ਹੋ ਰਹੇ ਨੇ ਕੋਈ ਅਫਸਰ ਆਪ ਕਰੂਗਾ ਅਫਸਰ ਨੇ ਕੀ ਲੜਿਆ ਇਸ ਚੋ ਉਹਦੇ ਗੱਲਾਂ 'ਚ ਗੁੱਠੇ ਦੇ ਦੇ ਕੇ ਕਰਵਾਏ ਗਏ ਹੈ ਇਹ ਕੰਮ ਪਰ ਹੁਣ ਇਸ ਚੀਜ਼ ਨੂੰ ਰੋਕਣ ਵਾਸਤੇ ਅਸੀਂ ਕੱਲ ਹਾਈ ਕੋਰਟ ਦਾ ਜਿਹੜਾ ਹੈਗਾ ਰੋਕ ਕਰਾਂਗੇ